ਬੀਤੇ ਚੌਵੀ ਅਕਤੂਬਰ ਨੂੰ ਆਬੂ ਧਾਬੀ ਵਿੱਚ ਵਿਸ਼ਵ ਪੱਧਰ ਦੇ ਪਾਵਰ ਸਲੈਪ ਮੁਕਾਬਲੇ ਹੋਏ ਸਨ, ਜਿਸ ਵਿੱਚ ਜੁਝਾਰ ਸਿੰਘ ਨੇ ਰਸ਼ੀਆ ਦੇ ਖਿਡਾਰੀ ਨੂੰ ਪਾਵਰ ਸਲੈਪ ਮਾਰ ਕੇ ਹਰਾਇਆ। ਇਹ ਜੇਤੂ ਨੌਜਵਾਨ ਪੰਜਾਬ ਦੇ ਜ਼ਿਲ੍ਹਾ ਰੂਪਨਗਰ ਤੋਂ ਚਮਕੌਰ ਸਾਹਿਬ ਦਾ ਨਿਵਾਸੀ ਹੈ। ਇਸ ਜਿੱਤ ਸਦਕਾ ਜੁਝਾਰ ਸਿੰਘ ਇਹ ਕੰਪੀਟੀਸ਼ਨ ਜਿੱਤਣ ਵਾਲੇ ਦੁਨੀਆ ਦੇ ਪਹਿਲੇ ਸਿੱਖ ਅਤੇ ਭਾਰਤ ਦੇ ਪਹਿਲੇ ਖਿਡਾਰੀ ਬਣ ਗਏ ਨੇ। ਜੁਝਾਰ ਸਿੰਘ ਨੇ ਦੱਸਿਆ ਹੈ ਕਿ ਪਾਵਰ ਸਲੈਪ ਇੱਕ ਉਹ ਕੰਪੀਟੀਸ਼ਨ ਹੈ ਜੋ ਮਾਰਸ਼ਲ ਆਰਟ ਦੇ ਤੌਰ ਤੇ ਦੇਖਿਆ ਜਾਂਦਾ ਹੈ। ਇਸ ਦੀ ਸ਼ੁਰੂਆਤ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀ। ਜੁਝਾਰ ਸਿੰਘ ਦਾ ਕਹਿਣਾ ਹੈ ਕਿ ਇਸ ਵਰਲਡ ਲੈਵਲ ਦੇ ਕੰਪੀਟੀਸ਼ਨ ਵਿੱਚ ਉਹਨਾਂ ਦਾ ਮੁਕਾਬਲਾ ਰਸ਼ੀਆ ਦੇ ਖਿਡਾਰੀ ਐਂਟੋਨੀ ਗੁਲਚਕਾ ਨਾਲ ਹੋਇਆ ਸੀ, ਜਿਸ ਵਿੱਚ ਤਿੰਨ ਤਿੰਨ ਰਾਊਂਡ ਦੋਨਾਂ ਖਿਡਾਰੀਆਂ ਨੂੰ ਦਿੱਤੇ ਗਏ ਸਨ, ਪਰ ਉਹਨਾਂ ਨੇ ਆਪਣੀ ਮਿਹਨਤ ਸਦਕਾ ਇਹ ਕੰਪੀਟੀਸ਼ਨ ਆਪਣੇ ਨਾਮ ਕਰ ਲਿਆ ਤੇ ਰਸ਼ੀਆ ਦੇ ਖਿਡਾਰੀ ਨੂੰ ਬੁਰੀ ਤਰ੍ਹਾਂ ਦੇ ਨਾਲ ਹਰਾਇਆ। ਜੁਝਾਰ ਸਿੰਘ ਦਾ ਮੰਨਣਾ ਹੈ ਕਿ ਮੇਰੀ ਜਿੱਤ ਪਿੱਛੇ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਇਤਿਹਾਸ ਦਾ ਬਹੁਤ ਵੱਡਾ ਰੋਲ ਹੈ। ਜੁਝਾਰ ਸਿੰਘ ਨੇ ਦੱਸਿਆ ਹੈ ਕਿ ਮੇਰੇ ਸਟੇਜ ਤੇ ਜਾਣ ਤੇ ਪੰਜਾਬੀ ਗਾਣਾ ਲੱਗਣ ਤੋਂ ਬਾਅਦ ਉੱਥੇ ਵਸਦੇ ਭਾਰਤੀ, ਦੁਬਈ ਵਾਸੀ ਅਤੇ ਗੋਰੇ ਵੀ ਜਿੱਤ ਤੇ ਨੱਚਣ ਦੇ ਲਈ ਮਜਬੂਰ ਹੋ ਗਏ ਸਨ। ਜੁਝਾਰ ਸਿੰਘ ਨੇ ਕਿਹਾ ਕਿ ਉਹ ਭਵਿੱਖ ਵਿੱਚ ਵੀ ਵਰਲਡ ਲੈਵਲ ਦੇ ਮੁਕਾਬਲੇ ਜਿੱਤਣ ਦੇ ਲਈ ਅੱਗੇ ਮਿਹਨਤ ਕਰਦੇ ਰਹਿਣਗੇ। ਇਸ ਵੇਲੇ ਜੇਤੂ ਖਿਡਾਰੀ ਜੁਝਾਰ ਸਿੰਘ ਦੇ ਨਾਲ ਕੀਤੀ ਗਈ ਵਿਸ਼ੇਸ਼ ਗੱਲਬਾਤ ਅਸੀਂ ਤੁਹਾਡੇ ਨਾਲ ਵੀ ਸਾਂਝੀ।
U F C ਦੀ ਆਪਣੀ ਇੱਕ ਪ੍ਰਮੋਸ਼ਨ ਹੈ ਅਲਟੀਮੇਟ ਫਾਈਟਿੰਗ ਚੈਂਪੀਅਨਸ਼ਿਪ, ਜਿਹਨੂੰ ਜਿਹੜੀ ਕਿ ਮਿਕਸ ਮਾਰਸ਼ਲ ਆਰਟਸ ਦੇ ਮੈਚਸ ਕਰਾਉਂਦੀ ਹੈ, ਉਹਦੀ ਹੀ ਪ੍ਰਮੋਸ਼ਨ ਹੈ ਇਹ। ਤੇ ਬਚਪਨ ਤੋਂ ਸੁਪਨਾ ਸੀਗਾ U F C ਦੇ ਵਿੱਚ ਖੇਡਣ ਦਾ, ਤੇ ਜਦੋਂ ਇਹ ਪਾਵਰ ਸਲੈਪ ਸ਼ੁਰੂ ਹੋਈ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਦੋਂ ਤੋਂ ਹੀ ਇਹਨੂੰ ਫੋਲੋ ਕਰਦੇ ਆਂ, ਦੇਖਦੇ ਸੀਗੇ, ਤੇ ਇੱਕ ਸੁਪਨਾ ਸੀਗਾ ਕਿ ਅਸੀਂ ਇਹਦੇ ਵਿੱਚ ਖੇਡੀਏ। ਪਹਿਲਾਂ ਤਾਂ ਇਕੱਲਾ ਖੇਡਣ ਦਾ ਹੀ ਸੀ, ਤੇ ਹੌਲੀ ਹੌਲੀ ਜਜ਼ਬਾ ਵੱਧਦਾ ਗਿਆ ਵੀ ਜੇ ਖੇਡਾਂਗੇ ਤਾਂ ਜਿੱਤਾਂਗੇ ਵੀ, ਤੇ ਫਿਰ ਮੌਕਾ ਮਿਲ ਵੀ ਗਿਆ ਤੇ ਆਪਾਂ ਜਿੱਤ ਦਰਜ ਵੀ ਕਰਿਆ ਜੀ ਇੱਥੇ। ਨਾ ਜੀ, ਅ, ਤਿੰਨ ਰਾਊਂਡ ਹੁੰਦੇ ਨੇ। ਤਿੰਨ ਰਾਊਂਡ ਦੇ ਵਿੱਚ ਦੋਨੇ ਪਲੇਅਰਾਂ ਨੂੰ ਇੱਕ ਇੱਕ ਥੱਪੜ ਮਿਲਦਾ, ਤਿੰਨ ਅੱਗੇ ਤਿੰਨ ਰਾਊਂਡ ਤਿੰਨ ਥੱਪੜ। ਤੇ ਅ, ਜਿੱਤ ਹਾਰ ਇੱਥੇ ਅਗਰ ਸਡਨ ਨੌਕਆਊਟ ਦੇ ਉੱਪਰ ਹੋ ਜਾਂਦੀ ਹੈ। ਅਗਰ ਨੌਕਆਊਟ ਨਾ ਕੋਈ ਹੋਵੇ ਤਾਂ ਜੱਜਸ ਬੈਠੇ ਹੁੰਦੇ ਆ, ਕੈਮਰਾਸ ਬਹੁਤ ਜ਼ਿਆਦਾ ਲੱਗੇ ਹੁੰਦੇ ਆ, ਇੱਕ ਹਲਕੀ ਹਲਕੀ ਮੂਵਮੈਂਟ ਵੀ ਚੈੱਕ ਕਰਦੇ ਆ ਕਿ ਮੇਰੇ ਅਗਰ ਵੱਜਿਆ ਤਾਂ ਮੈਂ ਕਿੰਨਾ ਖੇਲਿਆ, ਉਹ ਸਭ ਜੱਜਸ ਚੈੱਕ ਉਹ ਕਰਦੇ ਨੇ। ਤੇ ਇਸ ਮੁਕਾਬਲੇ ਦੇ ਵਿੱਚ ਮੇਰੀ ਜਿੱਤ ਯੂਨੈਨਿਮਸ ਡਿਸੀਜਨ ਦੇ ਨਾਲ ਹੋਈ ਹੈ ਕਿ ਮੈਂ ਤਿੰਨ ਦੇ ਤਿੰਨ ਰਾਊਂਡ ਮੈਂ ਹੀ ਜਿੱਤਿਆ ਸੀ। ਪੰਜਾਬੀ ਆਂ ਜੀ, ਸਾਨੂੰ ਅਮ, ਮੋਹ ਪਿਆਰ ਦੇ ਭੁੱਖੇ ਆ, ਸਾਨੂੰ ਇੱਦਾਂ ਵੀ ਆਪਾਂ ਸਾਰਿਆਂ ਨੂੰ ਮਿਲੀਏ। ਓਪੋਨੈਂਟ ਉਹ ਬਾਅਦ ਚੋਂ ਸੀ ਮੇਰੇ ਲਈ, ਇੱਕ ਅ, ਸਮਾਜਿਕ ਤੌਰ ਤੇ ਮੈਂ ਉਹਨੂੰ ਮਿਲਣ ਗਿਆ ਸੀ, ਜਿਹੜੇ ਜਿਹਦੇ ਨਾਲ ਉਹ ਆਇਆ ਸੀ, ਡੰਪਲਿਨ ਨਾਲ, ਸੁਪਰ ਹੈਵੀਵੇਟ ਚੈਂਪੀਅਨ ਦੇ ਨਾਲ। ਮੈਂ ਉਹਦਾ ਬੱਚ- ਦੋ ਹਜ਼ਾਰ ਬਾਈ ਤੋਂ ਫੈਨ ਸੀਗਾ, ਬਟ ਉਹਨਾਂ ਨੇ ਹੀ ਮੈਨੂੰ ਜਲੀਲ ਕਰਿਆ ਉੱਥੇ। ਫਿਰ ਪੰਜਾਬੀਆਂ ਪੰਜਾਬੀਆਂ ਦੀ ਖੁਸ਼ੀ ਦਾ ਇਜ਼ਹਾਰ ਸਭ ਤੋਂ ਪਹਿਲਾਂ ਪੱਟ ਤੇ ਥਾਪੀ ਹੁੰਦਾ, ਦੂਜਾ ਮੁੱਛ ਨੂੰ ਵੱਟ ਹੁੰਦਾ ਤੇ ਤੀਜਾ ਭੰਗੜਾ ਹੁੰਦਾ ਜੀ। ਹਾਂਜੀ, ਇਹਦੇ ਵਿੱਚ ਇਦਾਂ ਹੋ ਗਿਆ ਨਾ ਜੀ ਵੀ ਜਿਹੜਾ ਭੰਗੜੇ ਵਾਲਾ ਸੀਨ ਸੀ ਜਾਂ ਪੰਜਾਬੀ Song ਚੱਲ ਗਿਆ, ਇਹ ਪਹਿਲੀ ਵਾਰ ਹੋਇਆ ਪਾਵਰ ਸਲੈਪ ਦੇ ਇਤਿਹਾਸ 'ਚ, ਕਿਉਂਕਿ ਜਿੱਤ ਤੋਂ ਬਾਅਦ ਉਹ ਮਾਈਕ ਫੜਾਉਂਦੇ ਆ ਵੀ ਕੁਝ ਬੋਲਣਾ ਚਾਹੁੰਦੇ ਹੋ, ਹਨਾ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਤਾਂ ਉਹ ਮਾਈਕ ਤਾਂ ਭੁੱਲ ਭਾਲੀ ਗਏ ਉਹਨਾਂ ਨੇ। ਮੈਨੂੰ ਇਹ ਵੀ ਨਹੀਂ ਪਤਾ ਗਾਣਾ ਕਿਹਨੇ ਲਵਾਇਆ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਲਾਭ ਜੰਜੂਏ ਦਾ ਗਾਣਾ ਲਵਾਤਾ ਕਿਸੇ ਨੇ ਉੱਥੇ। ਉਹ ਫਿਰ ਉਹ ਇਹੋ ਜਿਹਾ ਗਾਣਾ ਹੈ ਲਾਭ ਜੰਜੂਏ ਦਾ ਵੀ ਉਹਦਾ ਮਿਊਜ਼ਿਕ ਹੀ ਇਹੋ ਜਿਹਾ, ਉਹਨੇ ਅੰਗਰੇਜ਼ ਵੀ ਨਚਾਏ, ਸ਼ੇਖ ਵੀ ਨਚਾਏ, ਸਾਰਿਆਂ ਨੂੰ ਨਚਾਤਾ ਜੀ ਉੱਥੇ।
ਮਾਹੌਲ
ਨਾ ਸੁਪਨਾ ਸੀਗਾ ਬਚਪਨ ਤੋਂ, ਕਿਉਂਕਿ ਮੈਂ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਅਨਡਿਫੀਟਡ ਵਰਲਡ ਚੈਂਪੀਅਨ ਹੈ ਜੀ। ਤੇ ਜਦੋਂ ਹੁਣ ਪਾਵਰ ਸਲੈਪ ਆਈ, ਬਹੁਤ ਇੰਡੀਅਨਸ ਨੇ ਤੇ ਬਹੁਤ ਪੰਜਾਬੀਆਂ ਨੇ, ਚਾਹੇ ਉਹ ਇੰਡੀਆ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪਾਵਰ ਸਲੈਪ ਦੇ ਵਿੱਚ ਖੇਡੀਏ, ਪਰ ਕਿਸੇ ਨੂੰ ਮੌਕਾ ਨਹੀਂ ਮਿਲਿਆ। ਤੇ ਮੇਰਾ ਸਾਰੇ ਦਾ ਸਾਰਾ ਪ੍ਰੋਫਾਈਲ ਸਾਡੇ ਮੇਰਾ ਅ, ਦੋਸਤ ਵੀ ਹੈ ਤੇ ਮੇਰਾ ਫਾਈਟਿੰਗ ਪਾਰਟਨਰ ਵੀ ਹੈ ਤੇ ਮੈਨੇਜਰ ਵੀ ਹੈ, ਉਹਨੇ ਮੇਰੇ ਲਈ ਸਾਰੇ ਅ, ਮੇਰਾ ਰਿਕਾਰਡ ਉਹਨਾਂ ਨੂੰ ਭੇਜਿਆ ਤੇ ਉੱਪਰੋਂ ਸਰਦਾਰ ਹੋਣ ਕਰਕੇ ਪਲੱਸ ਪੁਆਇੰਟ ਮਿਲ ਗਿਆ। ਤੇ ਜਦੋਂ ਸਿਲੈਕਸ਼ਨ ਹੋਈ, ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਸੀ ਟ੍ਰੇਨਿੰਗ, ਆਪਣਾ ਆਪਣਾ ਸਮਾਂ ਦੇਣਾ ਤੇ ਬਾਹਰ ਜਾਣ ਲਈ ਸਭ ਤੋਂ ਪਹਿਲਾਂ ਆਪਣੀ ਜੌਬ ਤੋਂ ਛੁੱਟੀ ਲੈਣਾ। ਤਾਂ ਮੇਰੇ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ, ਜਿਨ੍ਹਾਂ ਦੇ ਐਮਡੀ ਸਰ ਸਰਦਾਰ ਭੁਪਿੰਦਰ ਸਿੰਘ ਜੀ, ਸੂਬਾ ਭੁਪਿੰਦਰ ਸਿੰਘ ਜੀ, ਉਹਨਾਂ ਨੇ ਤੇ ਡਾਇਰੈਕਟਰ ਮੈਡਮ ਸਾਡੇ ਗੁਰਪ੍ਰੀਤ ਮਾਥੁਰ ਜੀ, ਉਹਨਾਂ ਨੇ ਪੂਰੀ ਸਪੋਰਟ ਕੀਤੀ। ਤੇ ਜਦੋਂ ਮੈਨੂੰ ਅ, ਛੁੱਟੀ ਦੀ ਜ਼ਰੂਰਤ ਹੋਈ, ਛੁੱਟੀ ਵੀ ਦਿੱਤੀ, ਜਿਵੇਂ ਵੀ ਟ੍ਰੇਨਿੰਗ ਦੇ ਵਿੱਚ ਕਿਸੇ ਚੀਜ਼ ਦੀ ਹੈਲਪ ਹੋਈ, ਉਹ ਵੀ ਕੀਤੀ, ਤਾਂ ਸਾਰਾ ਕੁਝ ਈਜ਼ੀਲੀ ਹੋ ਗਿਆ ਫਿਰ ਬਾਅਦ 'ਚ।
ਅੱਛਾ, ਤੁਹਾਨੂੰ
ਇਹ ਗੇਮ U F C ਦੀ ਆਪਣੀ ਇੱਕ ਪ੍ਰਮੋਸ਼ਨ।